ਕਾਂਗਰਸ ਨੂੰ ਪੰਜਾਬ ਦੇ ਲੋਕਾਂ ਨੇ ਵੱਡਾ ਸਮਰਥਨ ਦਿੱਤਾ। ਸਾਡੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ Lal Singh ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Lal Singh ਜੀ, ਕੀ ਲੱਗਦਾ ਤੁਹਾਨੂੰ ਇੰਨਾ ਵੱਡਾ ਸਮਰਥਨ ਕਾਂਗਰਸ ਨੂੰ ਕਿਉਂ ਮਿਲਿਆਗਾ?
ਗੱਲ ਇਹ ਹੈ ਵੀ ਕਾਂਗਰਸ ਪਾਰਟੀ ਦੀ ਜਿਹੜੀਆਂ ਪਾਲਿਸੀਜ਼ ਹੈ, ਕੈਪਟਨ ਅਮਰਿੰਦਰ ਸਿੰਘ ਦੀਆਂ ਜਿਹੜੀਆਂ ਰਹਿਨੁਮਾਈ ਹੈ, ਲੋਕਾਂ ਨੇ ਉਹਨੂੰ ਪਸੰਦ ਕੀਤਾ ਔਰ ਜਿਹੜੀ ਪਿਛਲੀ ਸਰਕਾਰ ਦੀ ਕਾਰਗੁਜ਼ਾਰੀ, ਮਾੜੀ ਕਾਰਗੁਜ਼ਾਰੀ ਤੋਂ ਰਿਜੈਕਟ ਕੀਤਾ। ਸਿੱਧੀ ਜਿਹੀ ਗੱਲ ਤਾਂ ਇਹ ਹੈ। ਔਰ ਮੈਂ ਦੇਖਿਆ, ਮੈਂ ਪੰਜਾਹ ਸਾਲ 'ਚ ਜਦੋਂ ਦਾ ਪੰਜਾਬ ਬਣਿਆ, ਏਡੀ ਵੱਡੀ ਵਿਕਟਰੀ ਕਾਂਗਰਸ ਦੀ ਕਦੇ ਹੋਈ ਨਹੀਂ। ਇਹ ਪਹਿਲੀ ਵਾਰ ਹੋਈ ਹੈ ਪੰਜਾਹ ਸਾਲ ਦੇ ਅੰਦਰ ਕਿ ਸਤੱਤਰ ਐਮਐਲਏ ਜਿੱਤ ਕੇ ਆਉਣਾ, ਔਰ ਜਿੱਥੇ ਏਡੀ ਵੱਡੀ ਪ੍ਰਾਪਤੀ ਕਾਂਗਰਸ ਪਾਰਟੀ ਨੂੰ ਹੋਈ ਹੈ। ਉਹਦੇ ਨਾਲ ਇਹ ਵੀ ਕਹਿਣਾ ਚਾਹੁੰਦਾ, ਜਿਹੜੀ ਮਾੜੀ ਦੁਰਦਸ਼ਾ ਬੀਜੇਪੀ ਤੇ ਅਕਾਲੀ ਦਲ ਦੀ ਹੋਈ ਹੈ, ਇਹ ਵੀ ਮੈਂ ਪੰਜਾਹ ਸਾਲ 'ਚ ਕਦੇ ਨਹੀਂ ਦੇਖੀ। ਇਹ ਲੋਕਾਂ ਦੇ ਲੋਕਾਂ ਦਾ ਫਤਵਾ ਹੈ ਔਰ ਲੋਕਾਂ ਨੇ ਸਹੀ ਫੈਸਲਾ ਦਿੱਤਾ, ਕੈਪਟਨ ਅਮਰਿੰਦਰ ਸਿੰਘ ਦੀ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ। ਕੈਪ
ਵਾਅਦੇ ਵੱਡੇ ਕੀਤੇ ਸੀ ਕਾਂਗਰਸ ਨੇ, ਕਿਸਾਨਾਂ ਦੀ ਕਰਜ਼ ਮੁਕਤੀ, ਸਮਾਰਟਫੋਨ, ਹਰ ਘਰ 'ਚ ਨੌਕਰੀ, ਤੁਹਾਨੂੰ ਲੱਗਦਾ ਕੋਈ?
ਜੋ ਵੀ ਜੋ ਵੀ ਜੋ ਵੀ ਜੋ ਜੋ ਅਸੀਂ ਵਾਅਦੇ ਕੀਤੇ ਸਾਰੇ ਪੂਰੇ ਕਰਾਂਗੇ।
ਅੱਛਾ, ਇੱਕ ਲਾਸਟ ਸਵਾਲ ਮੇਰਾ ਇਹ ਹੈਗਾ ਕਿ ਅਕਾਲੀ ਦਲ ਬਾਰੇ ਤੁਸੀਂ ਕਿਹਾ, ਆਮ ਆਦਮੀ ਪਾਰਟੀ ਨੂੰ ਤੁਸੀਂ ਕਿਸ ਤਰ੍ਹਾਂ ਜੱਜ ਕਰਦੇ ਹੋ? ਕਿਉਂ ਆਮ ਆਦਮੀ ਪਾਰਟੀ ਨੂੰ ਇੰਨਾ ਵੱਡਾ ਨੁਕਸਾਨ?
ਆਮ ਆਦਮੀ ਪਾਰਟੀ ਦਾ ਹਵਾ ਹੀ ਸੀ, ਵਿੱਚ ਕੁਛ ਨਹੀਂ, ਖਾਲੀ ਲਿਫਾਫਾ ਹੀ ਸੀ, ਹਵਾ ਹਵਾ ਸੀ, ਵਿੱਚ ਮਾਲ ਹੈ ਨਹੀਂ ਸੀ। ਗੱਲ ਲੋਕਾਂ ਨੇ ਸਾਬਤ ਕਰਤਾ ਵੀ ਇਹਦੇ 'ਚ ਕੁਛ ਨਹੀਂ ਹੈ। ਇਹ ਸਾਰਾ ਇਹ ਇੱਕ ਲਿਫਾਫਾ ਔਰ ਸਾਰਾ ਮੀਡੀਆ ਨੇ ਜਿਹੜਾ ਉਹਨੂੰ ਹਊਆ ਬਣਾਇਆ ਸੀ, ਵਿੱਚੋਂ ਕੁਛ ਵੀ ਨਹੀਂ ਨਿਕਲਿਆ।
ਤੁਸੀਂ ਭਾਵੇਂ ਚੋਣ ਨਹੀਂ ਲੜੇ, ਜ਼ਿੰਮੇਵਾਰੀ ਤੁਹਾਨੂੰ ਕੀ ਮਿਲਣ ਜਾ ਰਹੀ ਹੈ ਹੁਣ ਕਾਂਗਰਸ ਪਾਰਟੀ 'ਚ?
ਇਹ ਤਾਂ ਪਾਰਟੀ ਫੈਸਲਾ ਕਰੂਗੀ, ਮੇਰਾ ਕੰਮ ਨਹੀਂ। ਮੈਂ ਮੈਂ।
ਸੋ ਇਹ ਸਨ Lal Singh. Lal Singh ਵਿੱਤ ਮੰਤਰੀ ਵੀ ਰਹੇ ਨੇ ਪੰਜਾਬ ਦੇ ਔਰ ਪਿਛਲੀ ਸਰਕਾਰ ਦੇ ਅੰਦਰ। ਹੁਣ ਉਹਨਾਂ ਦਾ ਕਹਿਣਾ ਹੈਗਾ ਕਿ ਜੋ ਪਾਰਟੀ ਦੇਗੀ ਉਹਨਾਂ ਨੂੰ ਅਹੁਦਾ, ਜੋ ਪਾਰਟੀ ਉਹਨਾਂ ਨੂੰ ਸਨਮਾਨ ਦੇਗੀ, ਉਹ ਲੈਣਗੇ। ਕੈਮਰਾਮੈਨ ਗਿਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।